ਫਾਈਨਲ ਦੀਆਂ ਟੀਮਾਂ ਨੂੰ ਪਲੀਜ਼ ਹੱਥ ਬੰਨ ਕੇ ਬੇਨਤੀ ਹੈ, ਰਿਕੁਐਸਟ ਹੈ ਤੁਹਾਡੇ ਅੱਗੇ, ਸਹਿਯੋਗ ਕਰੀਏ। ਫਾਈਨਲ ਦੀਆਂ ਦੋਨੋਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਵਿਜੇ ਭਾਦਸੋਂ ਵਾਲਾ ਆਇਆ, ਇਹਦੇ ਸੱਟ ਲੱਗੀ ਸੀ, ਇਹਦਾ ਆਪਰੇਸ਼ਨ ਹੋਇਆ। ਆਪਰੇਸ਼ਨ ਤੋਂ ਬਾਅਦ ਫਿਰ ਇਹ ਨੌਜਵਾਨ ਦਾ ਮੇਰੇ ਵੀਰੋ ਪ੍ਰੋਬਲਮ ਆ ਗਈ ਆਪਰੇਸ਼ਨ ਦੇ ਵਿੱਚ, ਦੁਬਾਰਾ ਫੇਰ ਜਿਹੜਾ ਆਪਰੇਸ਼ਨ ਕਰਾਉਣਾ ਪੈਣਾ ਮੇਰੇ ਵੀਰੋ। ਔਰ ਇਸ ਨੌਜਵਾਨ ਦੀ ਆਪਾਂ ਸਾਰਿਆਂ ਨੇ ਸਪੋਰਟ ਕਰਨੀ ਹੈ। ਔਰ ਮੈਂ ਪੇਜਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ, ਸਾਰੇ kabaddi ਦੇ ਪ੍ਰਮੋਟਰਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਨੌਜਵਾਨ ਦੇ ਲਈ ਅੱਜ ਲੋੜ ਹੈ ਆਪਾਂ ਖੜੀਏ, ਕਿਉਂਕਿ ਜਦੋਂ ਖਿਡਾਰੀ ਦੇ ਸੱਟ ਲੱਗ ਜਾਂਦੀ ਹੈ ਤੇ ਫਿਰ ਬਹੁਤ ਔਖਾ ਹੋ ਜਾਂਦਾ ਹੈ। ਸੋ ਮੇਰੀ ਬੇਨਤੀ ਹੈ, ਵਿਜੇ ਤੇਰਾ ਨੰਬਰ ਕਿੰਨਾ? ਨੜਿਨਵੇਂ ਇੱਕ ਛਿਆਲੀ ਇਕਵੰਜਾ ਪੰਜ ਉਨਤਾਲੀ। ਸੋ ਇਹਦਾ ਗੂਗਲ ਪੇ ਨੰਬਰ ਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿੰਨੇ ਵੀ ਪੇਜਾਂ ਵਾਲੇ ਭਰਾ ਆ ਉਹ ਚੱਕ ਕੇ ਇਸ ਵੀਡੀਓ ਨੂੰ ਪਾਉਣ, ਤਾਂ ਕਿ ਇਸ ਭਰਾ ਦੀ ਜਿਹੜੀ ਉਹ ਹੈਲਪ ਹੋ ਸਕੇ ਔਰ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੇਰੇ ਵੀਰੋ ਵਧੀਆ ਖੇਡ ਸਕੇ।